ਬਸ ਵੀਰ, ਇਹੀ ਆਪਾਂ ਦੱਸਣਾ ਗਾ ਵੀ ਆਪਣਾ ਬਾਈ ਤਰੀਕ ਆ ਤੇ ਜੋ ਵੀ ਕੋਈ ਆਪਣੇ ਕੋਈ ਧੀਆਂ ਭੈਣਾਂ ਆਪਣੇ ਨੇੜੇ ਪਿੰਡਾਂ ਦੀਆਂ, ਕੋਈ ਵੀ ਪਿੰਡ ਲਾ ਲਓ, ਮੰਡੀ ਕਲਾਂ, ਖੋਖਰ ਆ ਜਾਂ ਬਾਲਿਆਂ ਵਾਲੀ ਪਿੰਡ ਆ ਜਾਂ ਕੋਈ ਆਪਣੇ ਇੱਧਰ ਰਾਮਪੁਰੇ ਸ਼ਹਿਰ ਦੇ ਹਲਕੇ ਦੇ ਆ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ ਵੀ ਲੋੜਵੰਦ ਹੋਵੇ ਹਨਾ, ਵੀ ਜਿਨ੍ਹਾਂ ਨੂੰ ਜਿਨ੍ਹਾਂ ਦੇ ਪਿੱਛੇ ਮਾਂ ਪਿਓ ਨਹੀਂ ਹੈਗਾ ਜਾਂ ਭੈਣਾਂ ਜ਼ਿਆਦਾ ਹੈਗੀਆਂ ਪਰਿਵਾਰ ਦੇ, ਉਹ ਸਾਡੇ ਨਾਲ ਸੰਪਰਕ ਕਰੋ।
ਰਾਮਪੁਰੇ ਹਲਕੇ ਦੇ।
ਆਪਾਂ ਬਾਈ ਤਰੀਕ ਦਾ ਦਿਨ ਰੱਖਿਆ ਹੈਗਾ। ਦਿਨ ਕੋਈ ਇਹ ਨਹੀਂ ਹੈਗਾ ਵੀ ਦਸ ਪੰਜ ਜਾਂ ਦਸ, ਜਿੰਨੇ ਵੀ ਆਪਣੇ ਵੱਧ ਤੋਂ ਵੱਧ ਆਪਾਂ ਨੂੰ ਆਪਣੇ ਆਪਦੇ ਭਰਾ ਜਿੰਨੇ ਬੈਠੇ ਹੈਗੇ, ਸਾਰਿਆਂ ਨੇ ਇਹੀ ਗੱਲ ਕਹੀ ਆ, ਕੋਈ ਆਪਾਂ ਇਹ ਨਹੀਂ ਰੱਖਣਾ ਵੀ ਆਪਾਂ ਪੰਜ ਦੇ, ਗਿਆਰਾਂ ਦੇ, ਇੱਕੀ ਦੇ ਕਰਨੇ ਆਗੇ, ਜਿੰਨੇ ਹੋ ਸਕੇ ਵੱਧ ਤੋਂ ਵੱਧ ਕਰਨੇ ਆ। ਬਾਹਰੋਂ ਬਾਹਰੋਂ ਵੀ ਆਪਾਂ ਨੂੰ ਆਪਣੇ ਜਿਹੜੇ ਭਰਾ ਬੈਠੇ ਆ, ਸਭ ਨੇ ਇਹੀ ਗੱਲ ਕਹੀ ਆ, ਕੋਈ ਇਹ ਨਹੀਂ ਹੈਗਾ ਵੀ ਆਪਾਂ ਵੀ ਇੰਨੇ ਕੁ ਦੇ ਰੱਖਦੇ ਆ, ਵੀ ਇੰਨੇ ਪੈਸੇ ਇਕੱਠੇ ਕਰਕੇ ਆਪਾਂ ਦੇ ਦਿੰਦੇ ਹਾਂ। ਬਾਕੀ ਕਿਸੇ ਤੋਂ ਪਰਚੀ ਪੁਰਚੀ ਵਾਲਾ ਸਿਸਟਮ ਕਿਸੇ ਤੋਂ ਰੱਖਿਆ ਨਹੀਂ ਵੀ ਜਾ ਜਾ ਕੇ ਕੋਈ ਪੰਜ ਸੌ, ਹਜ਼ਾਰ, ਦੋ ਹਜ਼ਾਰ ਕੱਟਣਾ ਗਾ। ਸਾਡੇ ਆਪਦੇ ਖਾਸ ਭਰਾ ਹੀ ਹੈਗੇ, ਆਪਦੇ ਆਪਦੇ ਬੰਦਿਆਂ ਤੋਂ ਹੀ ਅਸੀਂ ਆਪਦੇ ਪੈ- ਪੈਸੇ ਇਕੱਠੇ ਕਰਾਂਗੇ, ਕਲੈਕਸ਼ਨ ਹੋਊਗੀ ਜਾਂ ਆਪ- ਆਪਦੇ ਤੌਰ 'ਤੇ ਆਪ ਕਰਾਂਗੇ। ਅਸੀਂ ਹੋਰ ਕਿਸੇ ਬੰਦੇ ਤੋਂ ਕੋਈ ਜਾ ਕੇ ਪਿੰਡ ਮੰਨ ਲਓ ਵੀ ਪਰਚੀ ਕੱਟਾਂਗੇ ਸੌ ਸੌ, ਉਹ ਨਹੀਂ ਅਸੀਂ ਕਰਨਾ। ਅਸੀਂ ਸਿਰਫ ਆਪਦੇ ਖਾਸ ਸੱਜਣ ਮਿੱਤਰਾਂ ਨੇ ਆਪ ਹੀ ਇਹ ਆਪਣੇ ਭੈਣਾਂ ਦੇ ਵਿਆਹ ਕਰਨੇ ਆ। ਤੇ ਜੋ ਵੀ ਆ ਸਾਨੂੰ ਨੋਟ ਕਰਾਓ। ਆਹ ਸਾਰੇ ਭਰਾ ਬੈਠੇ ਆਂਗੇ, ਕਿਸੇ ਨੂੰ ਵੀ ਕਿਸੇ ਨੂੰ ਜਾਣ ਪਛਾਣ ਦੇ ਕੋਈ ਵੀਡੀਓ ਜਿਵੇਂ ਜਾਣਦਾ ਉਹਦੇ ਨਾਲ ਉਹ ਕਨੈਕਟ ਕਰੇ ਆਪਦਾ ਕਰਕੇ ਸਾਡੇ ਤੱਕ ਆਓ ਤੇ ਅਸੀਂ ਬਾਈ ਤਰੀਕ ਨੂੰ ਦਿਨ ਐਤਵਾਰ ਨੂੰ ਸਾਰੇ ਭੈਣਾਂ ਦੇ ਵਿਆਹ ਕਰਾਂਗੇ ਤੇ ਸਾਰੇ ਰਸਮਾਂ ਰਿਵਾਜ ਅਸੀਂ ਆਪ, ਜਿਨ੍ਹਾਂ ਦੇ ਨਹੀਂ ਹੈਗਾ ਅਸੀਂ ਆਪ ਕਰਾਂਗੇ। ਤੇ ਦ- ਆਪਣਾ ਬਾਈ ਫਰ ਬਾਈ ਫਰਵਰੀ ਦੋ ਹਜ਼ਾਰ ਛੱਬੀ। ਤੇ ਇਸ ਨਾਲ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।